ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email ਆਈਡੀ preetnamausa at gmail dot com।
ਗੰਦਗੀ ਨਾਲ ਭਰੇ ਦੇਸੀ ਘਿਓ ਦੇ ਡਰੰਮ ਦੇਖ ਪੁਲਿਸ ਨੂੰ ਚੜ੍ਹ ਗਿਆ ਵੱਟ, ਮਾਲਕ ਦੀ ਲਗਾ ਦਿੱਤੀ ਕਲਾਸ। ਜੀ ਹਾਂ, ਤਸਵੀਰਾਂ ਫਿਰੋਜ਼ਪੁਰ ਛਾਉਣੀ ਦੀਆਂ ਨੇ, ਜਿੱਥੇ ਵੀ ਜਿੱਥੇ ਸਿਹਤ ਵਿਭਾਗ ਵੱਲੋਂ ਫੂਡ ਸੇਫਟੀ ਵਿਭਾਗ ਦੀ ਟੀਮ ਨੇ ਚੋਣ ਕਮਿਸ਼ਨ ਸ਼ਿਕਾਇਤ ਮਿਲਣ ਤੇ ਫਿਰੋਜ਼ਪੁਰ ਛਾਉਣੀ ਦੀ ਇੱਕ ਡੇਅਰੀ ਵਿੱਚ ਛਾਪਾ ਮਾਰ ਕੇ ਚੈਕਿੰਗ ਕੀਤੀ, ਜਿਸ ਵਿੱਚ ਦੇਸੀ ਘੀ ਦੇ ਇੱਕ ਡਰੰਮ ਵਿੱਚ ਚੂਹੇ ਮਰੇ ਪਏ ਸੀ ਅਤੇ ਆਲੇ ਦੁਆਲੇ ਕੀੜੇ ਮਕੌੜੇ ਦੌੜ ਰਹੇ ਸਨ। ਨਾ ਤਾਂ ਕੋਈ ਸਾਫ਼ ਸਫਾਈ ਰੱਖੀ ਹੋਈ ਸੀ ਤੇ ਨਾ ਹੀ ਡੇਅਰੀ ਦੇ ਵੱਲੋਂ ਕੋਈ ਲਾਇਸੈਂਸ ਲਿੱਤਾ ਹੋਇਆ ਸੀ, ਜਿਸ ਦੇ ਚੱਲਦੇ ਫੂਡ ਸੇਫਟੀ ਵਿਭਾਗ ਦੀ ਟੀਮ ਨੇ ਦੇਸੀ ਘਿਓ ਅਤੇ ਪਨੀਰ ਦੇ ਸੈਂਪਲ ਲਏ।
ਮੇ ਵੀ ਸ਼ਾਇਦ ਅੰਦਰ ਕੰਮ ਕਰਦਾ ਸੀਗਾ ਬੰਦਾ। ਉਧਰ ਸਾਨੂੰ ਸ਼ਿਕਾਇਤ ਆਈ ਸੀਗੀ ਔਰ ਬਹੁਤ ਹੀ ਤਿੰਨ ਤਰ੍ਹਾਂ ਦੇ ਘਿਓ ਸੀਗੇ ਉੱਥੇ। ਇੱਕ ਪੀਲਾ ਸੀਗਾ, ਇੱਕ ਔਰੇਂਜ ਕਲਰ ਦਾ ਸੀਗਾ, ਇੱਕ ਵਾਈਟਿਸ਼ ਸੀਗਾ ਔਰ ਸਾਰਾ ਹੀ ਸਾਰਾ ਜਿਹੜਾ ਅਨਹਾਈਜੈਨਿਕ ਤਰੀਕੇ ਦੇ ਵਿੱਚ ਪਿਆ ਹੋਇਆ ਸੀਗਾ। ਜਦੋਂ ਅਸੀਂ ਚੈਕਿੰਗ ਕੀਤੀ, ਸਾਨੂੰ ਦੋ ਚੂਹੇ ਉੱਥੇ ਮਰੇ ਅੰਦਰੋਂ ਲੱਭੇ ਆ। ਅਸੀਂ ਉਹਦਾ ਸੈਂਪਲ ਵੀ ਲੈ ਲਿੱਤਾ ਹੈਗਾ ਔਰ ਉਹਦਾ ਚਲਾਨ ਵੀ ਕਰਤਾ ਹੈਗਾ ਅਨਹਾਈਜੈਨਿਕ ਦੇ ਅ, ਦੇ ਤਹਿਤ ਔਰ ਉਹਨੂੰ ਜਿਹੜਾ ਹੈਗਾ ਲਾਇਸੈਂਸ ਉਹਦੇ ਕੋਲ ਸੀਗਾ ਨਹੀਂ, ਰਜਿਸਟ੍ਰੇਸ਼ਨ ਸੀਗੀ ਜਿਹੜੀ ਕਿ ਰੇਹੜੇ ਵਾਲੇ ਦੀ ਬਣਾਈ ਹੁੰਦੀ ਹੈਗੀ ਆ। ਮੌਕੇ ਤੇ ਬੰਦਾ ਭੱਜ ਵੀ ਗਿਆ ਸੀਗਾ। ਫਿਰ ਉਹਨੂੰ ਛੱਤ ਤੋਂ ਅਸੀਂ ਫੜ ਕੇ ਮੰਗਵਾਇਆ ਤੇ ਉਹਦੇ ਉੱਤੇ ਕਾਰਵਾਈ ਕੀਤੀ ਜੀ ਅਸੀਂ।
ਅੱਛਾ, ਉਹਨਾਂ ਕੋਲ ਲਾਇਸੈਂਸ ਵੀ ਨਹੀਂ ਹੈਗਾ ਸੀ?
ਹਾਂਜੀ, ਫੂਡ ਸੇਫਟੀ ਲਾਇਸੈਂਸ ਨਹੀਂ ਸੀਗਾ ਉਹਨਾਂ ਦੇ ਕੋਲ।
ਕਿੰਨਾ ਸਰ ਉੱਥੇ ਘਿਓ ਹੈਗਾ ਸੀਗਾ ਕਿ ਅਹ, ਇੰਨਾ ਘਿਓ ਕਿਵੇਂ ਪ੍ਰੋਡਿਊਸ, ਕਿਉਂਕਿ ਇੰਨੀ ਤਾਂ ਗਰਮੀ ਦਾ ਟਾਈਮ ਹੈ।
ਉਹ ਘਿਓ ਕਾਫੀ ਮਾਤਰਾ 'ਚ ਵੇਚ ਘਿਓ ਘਿਓ ਕਾਫੀ ਮਾਤਰਾ 'ਚ ਵੇਚ ਵੇਚ ਵੀ ਚੁੱਕਾ ਸੀਗਾ। ਸਾਨੂੰ ਇਨਕੁਆਇਰੀ ਕਰਨ ਤੋਂ ਬਾਅਦ ਮੈਨੂੰ ਇਹ ਪਤਾ ਲੱਗਾ ਵੀ ਅੱਜ ਤੋਂ ਦਸ ਸਾਲ ਤੱਕ ਹੋ ਗਿਆ ਤਾਂ ਕੋਈ ਸੈਂਪਲ ਹੀ ਨਹੀਂ ਭਰਿਆ ਗਿਆ।
ਹੂੰ।
ਵੀ ਇਹ ਬੰਦਾ ਇੰਨੀ ਅਪਰੋਚੇਬਲ ਸੀਗਾ, ਇਹਦਾ ਇਹਦਾ ਸੈਂਪਲ ਨਹੀਂ ਕੋਈ ਅ, ਅੱਜ ਤੱਕ ਭਰ ਸਕਿਆ ਸੀਗਾ। ਤੇ ਉਹ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤੀ, ਸਾਨੂੰ ਵੀ ਸਾਡੇ ਤੇ ਕਾਫੀ ਪ੍ਰੈਸ਼ਰ ਪਾਇਆ, ਪਰ ਅਸੀਂ ਇਹਦਾ ਸੈਂਪਲ ਇੱਕ ਨਹੀਂ ਪੰਜ ਭਰੇ ਜੀ। ਔਰ
political ਅਪਰੋਚ ਸੀ ਇਹਦੀ।
ਦਬਾਅ ਸੀਗਾ ਜੀ। ਔਰ ਜਿਹੜਾ ਪਨੀਰ ਦਾ ਸੈਂਪਲ ਵੀ ਲਿਆ ਹੈਗਾ, ਉਹ ਵੀ ਅਸੀਂ ਪਚਾਸੀ ਕੇਜੀ ਹੈਗਾ ਜਿਹੜਾ ਸੀਜ਼ ਕਰਤਾ ਹੈਗਾ ਪਨੀਰ ਵੀ ਔਰ ਚਾਰ ਘਿਓ ਦੇ ਸੈਂਪਲ ਲੈ ਲਿੱਤੇ ਜੀ।
ਸੈਂਪਲ ਕਿਸ ਕਿਸ ਚੀਜ਼ ਦੇ ਲਏ ਹੈਗੇ?
ਸੈਂਪਲ ਅਸੀਂ ਲਿੱਤੇ ਆ ਪੱਚੀ ਡਰਮਾਂ ਦੇ ਵਿੱਚੋਂ ਚਾਰ ਸੈਂਪਲ ਲਿੱਤੇ ਹੈਗੇ ਹੋਮੋਜੀਨਾਈਜ਼ ਕਰਕੇ ਮਿਕਸਿੰਗ।
ਕਿਸ ਕਿਸ ਚੀਜ਼ ਦੇ ਹੈ? ਪਨੀਰ ਦੇ ਹੈ, ਘਿਓ ਦੇ ਹੈ?
ਚਾਰ ਸੈਂਪਲ ਹੈਗੇ ਆ ਘਿਓ ਦੇ ਆ ਜੀ, ਔਰ ਜਿਹਦੇ ਵਿੱਚ ਇੱਕ ਸੈਂਪਲ ਏ ਉੱਨੀ ਡਰਮ ਹੈ ਜਿਹਦੇ ਚ ਚੂਹਾ ਮਰੇ ਪਏ ਸੀਗੇ, ਉਹ ਤੇ ਅਸੀਂ ਸੈਂਪਲ ਲਿੱਤੇ ਹੋਏ ਆ।
ਉਹ ਸਰ, ਜਿਹੜਾ ਚੂਹਾ ਮਰਿਆ ਹੋਇਆ ਸੀ, ਉਹ ਕਿਹਦੇ ਵਿੱਚ ਹੈਗਾ ਸੀਗਾ?
ਉਹ ਏ ਉੱਨੀ ਡਰਮ ਮਾਰਕ ਕੀਤਾ ਸੀ, ਉੱਥੇ ਸੀਜ਼ ਕੀਤਾ, ਉੱਥੇ ਪਿਆ ਹੈ।
ਹੂੰ।
ਕੀ ਕਾਰਵਾਈ ਕੀਤੀ ਸਰ?
ਅਸੀਂ ਉੱਥੇ ਸਰ ਉਹਦਾ ਜਿਹੜਾ as per rules sample sample ਲੈ ਲਿੱਤਾ। ਬਾਕੀ ਦੋ ਦਿਨਾਂ 'ਚ ਅਸੀਂ ਰਿਪੋਰਟ ਭੇਜਤੀ ਹੈ, ਥਾਣੇ ਨੂੰ ਵੀ ਭੇਜਤੀ ਹੈਗੀ ਆ ਵੀ ਆ ਜਿਹੜੀ ਕਾਰਵਾਈ, ਅਗਲੀ ਕਾਰਵਾਈ ਕੀਤੀ ਜਾਂਦੀ। ਡੀਸੀ ਸਾਹਿਬ ਨੂੰ ਵੀ ਭੇਜਤੀ, ਇਲੈਕਸ਼ਨ ਕਮਿਸ਼ਨ ਨੂੰ ਵੀ ਭੇਜਤੀ ਔਰ ਆਪਣੇ ਕਮਿਸ਼ਨਰ ਸਾਹਿਬ ਨੂੰ ਵੀ ਭੇਜਤੀ ਹੈ ਜੀ।
Thank you sir.
ਬਾਜ਼ਾਰ ਨੰਬਰ ਸੱਤ ਤੇ ਸਾਨੂੰ ਚੈਕਿੰਗ ਦੌਰਾਨ ਪਾਇਆ ਗਿਆ ਕਿ ਅਰਾਊਂਡ ਪੰਜ ਹਜ਼ਾਰ ਕੇਜੀ ਆਫ ਘਿਓ ਸੀਗਾ ਜੀ, ਜਿਹੜਾ ਬਹੁਤ ਹੀ ਅਨਹਾਈਜੀਨਿਕ ਕੰਡੀਸ਼ਨਸ 'ਚ ਪਿਆ ਸੀ ਤੇ ਕੁਝ ਡਰਮਸ ਦੇ ਵਿੱਚ ਇਵਨ ਸਾਨੂੰ ਦੋ ਚੂਹੇ ਵੀ ਮਿਲੇ ਜੀ ਇੱਕ ਡਰਮ ਦੇ ਵਿੱਚ, ਮੱਖੀ, ਮੱਛਰ ਤੇ ਜਾਲੇ ਵਗੈਰਾ, ਬਹੁਤ ਬਹੁਤ ਹੀ ਮ, ਬਹੁਤ ਹੀ ਬੁਰਾ ਹਾਲ ਸੀ ਜੀ।
ਸਰ, ਕੀ ਕਾਰਵਾਈ ਕੀ ਕੀਤੀ ਹੈਗੀ ਹੈ ਉਹ ਔਰ ਉੱਥੇ ਕੀ ਕੀ ਬਰਾਮਦ ਹੋਇਆ?
ਅ, ਅਸੀਂ ਸੈਂਪਲਸ ਲਏ ਹੈ ਜੀ, ਟੋਟਲ ਮੈਂ ਪੰਜ ਸੈਂਪਲਸ ਲਏ ਹੈ ਜੀ ਤੇ ਅਸੀਂ ਜਿਹੜਾ ਬਾਕੀ ਸਾਰਾ ਅ, ਮਾਲ ਸੀ ਉਹ ਸਾਰਾ ਸੀਜ਼ ਕਰਤਾ ਜੀ।
ਅ, ਉੱਥੇ ਸਰ ਸੈਂਪਲਿੰਗ ਤੋਂ ਬਾਅਦ ਕੀ ਕਾਰਵਾਈ ਕੀਤੀ ਜਾਊਗੀ ਜਦੋਂ ਰਿਪੋਰਟ ਆਊਗੀ ਕੀ?
ਦੇਖੋ, ਅਸੀਂ ਸੈਂਪਲਸ ਅੱਜ ਲੈ ਲਏ ਤੇ ਕੱਲ ਅਸੀਂ ਅ, ਆਪਣੇ ਭੇਜ ਦਾਂਗੇ ਖਰੜ ਲੈਬ ਦੇ ਵਿੱਚ, ਜੋ ਰਿਪੋਰਟ ਆਏਗੀ ਉਸ ਹਿਸਾਬ ਨਾਲ ਅਸੀਂ ਕਾਰਵਾਈ ਕਰਾਂਗੇ ਜੀ।
ਸਰ, ਜਿਹੜਾ ਤੁਸੀਂ ਘਿਓ ਦੱਸ ਰਹੇ ਹੈਗੇ ਉਹ ਡਰਮ ਅ, ਡਰਮਾਂ ਦੇ ਵਿੱਚ ਹੈਗਾ ਸੀ, ਕਿੰਨੇ ਡਰਮ ਹੈਗੇ ਸੀਗੇ ਔਰ ਕਿੰਨਾ ਘਿਓ ਹੈਗਾ ਸੀ ਔਰ ਕਿੰਨਾ ਹਾਈਜੈਨਿਕ ਹੈਗਾ ਸੀਗਾ ਜਿਸ ਦੇ ਵਿੱਚ ਅ, ਤੁਸੀਂ ਜਿਹੜਾ ਦੱਸਿਆ ਹੈਗਾ ਕਿ ਚੂਹੇ ਮਰੇ ਹੋਏ ਸੀਗੇ ਜੀ?
ਟੋਟਲ ਲਗਭਗ ਅਰਾਊਂਡ ਪੱਚੀ ਡਰਮ ਸੀਗੇ ਜੀ ਤੇ ਲਗਭਗ ਪਚੱਤਰ ਤੋਂ ਅੱਸੀ ਪਰਸੈਂਟ ਭਰੇ ਹੋਏ ਸੀ ਹਰੇਕ ਡਰਮ ਤੇ ਅਪਰੋਕਸੀਮੇਟਲੀ ਮੈਂ ਜਿਹੜਾ ਅੰਦਾਜ਼ਾ ਲਾਇਆ ਉਹ ਪੰਜ ਹਜ਼ਾਰ ਕਿਲੋਗ੍ਰਾਮ ਆਫ ਘਿਓ ਸੀਗਾ ਜੀ।
ਇਹ ਸਰ ਅ, ਕਿਵੇਂ ਤੁਹਾਨੂੰ ਕੀ ਲੱਗ ਰਿਹਾ ਹੈਗਾ ਕਿ ਫਸਟ ਇਨਵੈਸਟੀਗੇਸ਼ਨ ਦੇ ਵਿੱਚ ਕੀ ਲੱਗ ਰਿਹਾ ਤੁਹਾਨੂੰ?
ਬਹੁਤ ਹੀ ਬੁਰਾ ਹਾਲ ਹੈ ਜੀ, ਅ, ਮੇਰੇ ਹਿਸਾਬ ਨਾਲ ਤਾਂ ਬਹੁਤ ਹੀ ਮਾੜਾ ਹਾਲ ਹੈ ਤੇ ਅਸੀਂ ਇਹਦੇ ਜਿਹੜੇ ਅਨਹਾਈਜੀਨਿਕ ਕੰਡੀਸ਼ਨ ਸੀਗੀਆਂ ਉਹਦਾ ਇੱਕ ਚਲਾਨ ਵੀ ਕੱਟਤਾ ਹੈ ਜੀ।
ਇਹ ਦੇਸੀ ਘਿਓ ਸੀ
ਹਾਂਜੀ ਹਾਂਜੀ ਦੇਸੀ ਘਿਓ ਸੀਗਾ ਜੀ।
ਸਾਰਾ।
ਬਾਕੀ ਦੇਖੋ, ਬਾਕੀ ਜਦੋਂ ਰਿਪੋਰਟ ਆਏਗਾ ਉਦੋਂ ਪਤਾ ਲੱਗੇਗਾ ਕਿ ਅਡਲਟ੍ਰੇਸ਼ਨ ਕਿਸ ਲੈਵਲ ਦੀ ਹੈ ਤੇ ਕਿੰਨੀ ਹੈ ਜੀ।
ਪਰ ਤੁਸੀਂ ਜਦੋਂ ਉੱਥੇ ਗਏ ਤਾਂ ਉੱਥੇ ਕੀ ਕੁਛ ਅ, ਜਿਹੜੀ ਬਾਕਸ ਦੇ ਵਿੱਚ ਤੁਹਾਨੂੰ ਜਿਹੜਾ ਬਰਾਮਦ ਹੋਇਆ, ਕਾਲਾ ਕਾਲਾ ਕੀ ਹੈਗਾ ਸੀਗਾ?
ਉਹ ਜੀ ਦੇਖਣ 'ਚ ਤਾਂ ਇਹੀ ਲੱਗ ਰਿਹਾ ਸੀ, ਚੂਹਾ ਲੱਗ ਰਿਹਾ ਸੀ ਜੀ, ਮੱਛਰ, ਮੱਖੀ, ਬਹੁਤ ਬਹੁਤ ਜ਼ਿਆਦਾ ਡਿਸਟਰਬਿੰਗ ਸੀਗਾ ਜੀ।
ਤਾਂ ਹਦਾਇਤ ਵੀ ਉਹਨਾਂ ਨੂੰ ਕੀਤੀ ਹੈਗੀ ਹੈ?
ਹਾਂਜੀ, ਇਹ ਤਾਂ ਬਿ- ਬਿਲਕੁਲ ਇਹਦੇ ਚ ਹਦਾਇਤ ਤਾਂ ਚਲੋ ਅਸੀਂ ਫਿਰ ਵੀ ਦੇਖ ਹੀ ਆਏ ਹਾਂ, but this is common sense ਕਿ ਕੋਈ ਵੀ ਜਣਾ ਕੋਈ ਕੰਮ ਕਰ ਰਿਹਾ ਡੇਅਰੀ ਦਾ, ਕਿਉਂਕਿ ਦੇਖੋ ਇਹ ਹਾਈ ਰਿਸਕ ਕੈਟਾਗਰੀ ਚ ਆਉਂਦੀਆਂ ਨੇ, ਇਹਨਾਂ ਨੂੰ ਚਾਹੀਦਾ ਕਿ ਬਿਲਕੁਲ ਸਾਫ਼ ਸੁਥਰਾ ਇਹਨਾਂ ਦਾ ਸਟੋਰ ਰੂਮ ਹੋਵੇ। ਉੱਥੇ ਹੀ ਇਹਨਾਂ ਦਾ ਲੱਕੜ ਦਾ ਸਮਾਨ ਪਿਆ ਹੈ, ਕੋਈ ਸਾਈਕਲ ਪਈ ਹੈ, ਬਿਲਕੁਲ ਬਿਲਕੁਲ ਵੀ ਧਿਆਨ ਨਹੀਂ ਸੀ ਇਹਨਾਂ ਦਾ ਜੀ, ਸਫਾਈ ਵੱਲ ਬਿਲਕੁਲ ਖਿਆਲ ਨਹੀਂ ਸੀ। ਨਾਲੇ ਕਹਿੰਦੇ ਬਹੁਤ ਪੁਰਾਣੀ ਸ਼ੋਪ ਹੈ ਜੀ ਇਹ ਤੇ ਬਹੁਤ ਬੁਰਾ ਹਾਲ ਸੀ ਜੀ ਇਹਨਾਂ ਦਾ।
Thank you.
Punjab 'ਚ ਯੈਲੋ ਅਲਰਟ, ਇਕਤਾਲੀ ਡਿਗਰੀ ਤੋਂ ਪਾਰ ਪਹੁੰਚਿਆ ਪਾਰਾ। ਜੀ ਹਾਂ, ਚੰਡੀਗੜ੍ਹ ਮੌਸਮ ਵਿਗਿਆਨ ਕੇਂਦਰ ਨੇ ਦੋ ਦਿਨਾਂ ਲਈ ਯੈਲੋ ਅਲਰਟ ਤੇ ਅਠਾਰਾਂ ਤੇ ਉੱਨੀ ਮਈ ਨੂੰ ਔਰੇਂਜ ਅਲਰਟ ਜਾਰੀ ਕੀਤਾ ਹੈ। ਵਿਭਾਗ ਮੁਤਾਬਿਕ ਜੇ ਤਾਪਮਾਨ ਇਸੇ ਤਰ੍ਹਾਂ ਵਧਦਾ ਰਿਹਾ ਤਾਂ ਔਰੇਂਜ ਅਲਰਟ ਨੂੰ ਯੈਲੋ ਜਾਂ ਰੈੱਡ ਅਲਰਟ 'ਚ ਵੀ ਬਦਲਿਆ ਜਾ ਸਕਦਾ ਹੈ। ਬੁੱਧਵਾਰ ਨੂੰ ਵੱਧ ਤੋਂ ਵੱਧ ਤਾਪਮਾਨ ਇਕਤਾਲੀ ਡਿਗਰੀ ਤੱਕ ਪਹੁੰਚ ਗਿਆ ਹੈ। ਬੁੱਧਵਾਰ ਸਵੇਰੇ ਸਾਢੇ ਗਿਆਰਾਂ ਵਜੇ ਵੱਧ ਤੋਂ ਵੱਧ ਤਾਪਮਾਨ ਸੈਂਤੀ ਪੁਆਇੰਟ ਪੰਜ ਡਿਗਰੀ ਤੱਕ ਪਹੁੰਚ ਗਿਆ ਸੀ। ਸਵੇਰ ਤੋਂ ਮੌਸਮ ਸਾਫ਼ ਰਿਹਾ, ਜਦਕਿ ਦੁਪਹਿਰ ਹੁੰਦੇ ਹੁੰਦੇ ਤਾਪਮਾਨ ਵਧਣ ਲੱਗਾ।
ਚੰਡੀਗੜ੍ਹ ਮੌਸਮ ਵਿਭਾਗ ਕੇਂਦਰ ਦੇ ਡਾਇਰੈਕਟਰ ਏ ਕੇ ਸਿੰਘ ਦਾ ਕਹਿਣਾ ਹੈ ਕਿ ਸਥਿਤੀ ਬਿਲਕੁਲ ਲੂ ਦੇ ਬਣੀ ਹੋਈ ਹੈ, ਭਾਵ ਹੀਟ ਵੇਵ ਹੈ। ਇਸ ਨੂੰ ਦੇਖਦਿਆਂ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਲਈ ਅਲਰਟ ਜਾਰੀ ਕੀਤਾ ਹੋਇਆ ਹੈ। ਲੂ ਐਲਾਨ ਕਰਨ ਦੇ ਵਿਭਾਗ ਨੇ ਆਪਣੇ ਮਾਪਦੰਡ ਨੇ। ਵੱਧ ਤੋਂ ਵੱਧ ਤਾਪਮਾਨ ਸਧਾਰਨ ਤਾਪਮਾਨ ਨਾਲੋਂ ਸਾਢੇ ਚਾਰ ਡਿਗਰੀ ਜ਼ਿਆਦਾ ਹੈ। ਇਸ ਨੂੰ ਲੂ ਹੀਟ ਜਾਂ ਹੀਟ ਵੇਵ ਦੀ ਕੰਡੀਸ਼ਨ ਕਹਿੰਦੇ ਨੇ। ਅਜਿਹੇ 'ਚ ਹੀ ਹਾਲਾਤ ਹੁਣ ਬਣੇ ਹੋਏ ਨੇ। ਬੁੱਧਵਾਰ ਨੂੰ ਵੱਧ ਤੋਂ ਵੱਧ ਤਾਪਮਾਨ ਇਕਤਾਲੀ ਡਿਗਰੀ ਤੱਕ ਪਹੁੰਚ ਗਿਆ ਸੀ। ਅਸੀਂ ਅੰਦਾਜ਼ਾ ਲਾ ਰਹੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਚੁਤਾਲੀ ਜਾਂ ਪੰਤਾਲੀ ਡਿਗਰੀ ਤੱਕ ਰਿਕਾਰਡ ਹੋ ਸਕਦਾ ਹੈ। ਅਲਰਟ ਇਸ ਲਈ ਕੀਤਾ ਗਿਆ ਹੈ ਕਿ ਤਾਂ ਜੋ ਲੋਕ ਸਾਵਧਾਨ ਰਹਿਣ, ਖਾਸ ਕਰਕੇ ਧੁੱਪ 'ਚ ਨਿਕਲਣ ਤੋਂ ਬਚਣ। ਬੁੱਧਵਾਰ ਦੇ ਬੀਤੇ ਦਿਨ ਹੀ ਤਾਪਮਾਨ ਇਕਤਾਲੀ ਡਿਗਰੀ ਰਿਹਾ, ਜੋ ਆਮ ਨਾਲੋਂ ਤਿੰਨ ਡਿਗਰੀ ਵੱਧ ਸੀ। ਬੀਤੀ ਰਾਤ ਦਾ ਤਾਪਮਾਨ ਬਾਈ ਪੁਆਇੰਟ ਚਾਰ ਡਿਗਰੀ ਦਰਜ ਕੀਤਾ ਗਿਆ ਹੈ, ਜੋ ਕਿ ਆਮ ਨਾਲੋਂ ਇੱਕ ਡਿਗਰੀ ਵੱਧ ਸੀ। ਵਿਭਾਗ ਮੁਤਾਬਿਕ ਵੀਰਵਾਰ ਤੋਂ ਸ਼ਹਿਰ 'ਚ ਗਰਮ ਹਵਾਵਾਂ ਭਾਵ ਲੂ ਮਹਿਸੂਸ ਕੀਤੀ ਜਾ ਸਕਦੀ ਹੈ। ਅਠਾਰਾਂ ਨੂੰ ਵੀ ਤੇਜ਼ ਗਰਮੀ ਦੀਆਂ ਲਹਿਰਾਂ ਦੇ ਵੀ ਆਸਾਰ ਪ੍ਰਗਟਾਏ ਜਾ ਰਹੇ ਨੇ। ਵੀਰਵਾਰ ਨੂੰ ਮੌਸਮ ਸਾਫ਼ ਰਹੇਗਾ। ਵੱਧ ਤੋਂ ਵੱਧ ਤਾਪਮਾਨ ਇਕਤਾਲੀ ਤੇ ਘੱਟੋ ਘੱਟ ਤੇਈ ਡਿਗਰੀ ਹੋ ਸਕਦਾ ਹੈ। ਸ਼ੁੱਕਰਵਾਰ ਨੂੰ ਮੌਸਮ ਸਾਫ਼ ਰਹੇਗਾ। ਵੱਧ ਤੋਂ ਵੱਧ ਤਾਪਮਾਨ ਤਰਤਾਲੀ ਜਦਕਿ ਘੱਟੋ ਘੱਟ ਤਾਪਮਾਨ ਚੌਵੀ ਡਿਗਰੀ ਹੋ ਸਕਦਾ ਹੈ। ਸ਼ਨੀਵਾਰ ਨੂੰ ਮੌਸਮ ਸਾਫ਼ ਰਹੇਗਾ। ਵੱਧ ਤੋਂ ਵੱਧ ਤਾਪਮਾਨ ਤਰਤਾਲੀ ਜਦਕਿ ਘੱਟੋ ਘੱਟ ਤਾਪਮਾਨ ਚੌਵੀ ਡਿਗਰੀ ਹੋ ਸਕਦਾ ਹੈ। ਬੁੱਧਵਾਰ ਨੂੰ ਤਾਪਮਾਨ ਇਸ ਤਰ੍ਹਾਂ ਰਿਹਾ: ਸਵੇਰੇ ਸਾਢੇ ਪੰਜ ਵਜੇ ਬਾਈ ਪੁਆਇੰਟ ਅੱਠ ਡਿਗਰੀ, ਸਵੇਰੇ ਸਾਢੇ ਅੱਠ ਵਜੇ ਤੀਹ ਪੁਆਇੰਟ ਤਿੰਨ ਡਿਗਰੀ, ਸਵੇਰੇ ਸਾਢੇ ਗਿਆਰਾਂ ਵਜੇ ਸੈਂਤੀ ਪੁਆਇੰਟ ਪੰਜ ਡਿਗਰੀ। ਜੇ ਦੁਪਹਿਰ ਦੀ ਗੱਲ ਕਰੀਏ ਤਾਂ ਦੁਪਹਿਰੇ ਉਨਤਾਲੀ ਪੁਆਇੰਟ ਅੱਠ ਡਿਗਰੀ, ਸ਼ਾਮ ਸਾਢੇ ਪੰਜ ਵਜੇ ਉਨਤਾਲੀ ਪੁਆਇੰਟ ਅੱਠ ਡਿਗਰੀ। ਰਾਤ ਦੀ ਗੱਲ ਕੀਤੀ ਜਾਵੇ ਤਾਂ ਰਾਤ ਸਾਢੇ ਅੱਠ ਵਜੇ ਇਕੱਤੀ ਪੁਆਇੰਟ ਦੋ ਡਿਗਰੀ ਤਾਪਮਾਨ ਦਰਜ ਕੀਤਾ ਗਿਆ ਹੈ। ਦੁਬਾਰਾ ਫਿਰ ਦੱਸ ਦਿੰਦੇ ਹਾਂ, ਚੰਡੀਗੜ੍ਹ ਮੌਸਮ ਵਿਭਾਗ ਕੇਂਦਰ ਨੇ ਦੋ ਦਿਨ ਲਈ ਯੈਲੋ ਅਲਰਟ ਯਾਨੀ ਕਿ ਅਠਾਰਾਂ ਤੇ ਉੱਨੀ ਮਈ ਨੂੰ ਔਰੰਜ ਅਲਰਟ ਜਾਰੀ ਕੀਤਾ ਹੈ। ਵਿਭਾਗ ਮੁਤਾਬਿਕ ਜੇ ਤਾਪਮਾਨ ਇਸੇ ਤਰ੍ਹਾਂ ਵੱਧਦਾ ਰਿਹਾ ਤਾਂ ਔਰੰਜ ਅਲਰਟ ਨੂੰ ਯੈਲੋ ਜਾਂ ਫਿਰ ਰੈੱਡ ਅਲਰਟ 'ਚ ਬਦਲਿਆ ਜਾ ਸਕਦਾ ਹੈ।
ਲੁਧਿਆਣੇ ਤੋਂ ਲਖਨਊ ਜਾ ਰਹੀ ਰੇਲ ਗੱਡੀ ਦੇ ਵਿੱਚ ਸਮਰਾਲਾ ਰੇਲਵੇ ਸਟੇਸ਼ਨ ਤੋਂ ਪਹਿਲਾਂ ਪਿੰਡ ਲਲਕਾਲਾ ਵਿੱਚ ਚੱਲਦੀ ਰੇਲ ਗੱਡੀ ਵਿੱਚ ਇੱਕ ਔਰਤ ਨੇ ਬੱਚੇ ਨੂੰ ਜਨਮ ਦਿੱਤਾ। ਔਰਤ ਵੱਲੋਂ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਜਦੋਂ ਰੇਲ ਗੱਡੀ ਸਮਰਾਲਾ ਰੇਲਵੇ ਸਟੇਸ਼ਨ ਤੇ ਰੁਕੀ ਤਾਂ ਸਮਰਾਲਾ ਰੇਲਵੇ ਸਟੇਸ਼ਨ ਵੱਲੋਂ ਐਂਬੂਲੈਂਸ ਦੁਆਰਾ ਔਰਤ ਨੂੰ ਸਮਰਾਲਾ ਸਿਵਲ ਹਸਪਤਾਲ ਲਿਆਂਦਾ ਗਿਆ। ਇੱਥੇ ਡਾਕਟਰ ਨੇ ਬੱਚੇ ਅਤੇ ਔਰਤ ਦਾ ਚੈੱਕਅਪ ਕਰਦੇ ਦੱਸਿਆ ਕਿ ਜੱਚਾ ਅਤੇ ਬੱਚਾ ਦੋਨੋਂ ਠੀਕ ਨੇ।
ਕੀ ਨਾਮ ਹੈ ਤੁਹਾਡਾ?
अंकुल भारती।
अभी क्या बात हुई है, बोल रहे हैं कि आपकी वाइफ को डिलीवरी हुई है, वो चलती ट्रेन में हुई है, कैसे हुआ?
हाँ जी सर, अपना ये जो समराला स्टेशन है उससे पहले ही पहले हो गई, तो उसमें थ्री लेडीज़ उन्होंने हेल्प करी। उसके बाद में जो वहाँ पे जो टी सी था उसने फिर उधर कांटेक्ट किया, फिर उन्होंने एम्बुलेंस मंगा दी वहीं से।
तो इसका नाम क्या है?
सोनू।
कितना मंथ चल रहा था?
अभी आठवां महीने चल रहा है।
कहाँ से कहाँ ट्रैवल कर रहे थे आप?
लुधियाना से लखनऊ।
लुधियाना से लखनऊ।
हाँ जी।
और अब बच्चा और माँ ठीक है?
हाँ जी।
ट्रेन में कोई सेफ्टी मिली आपको इसके अलावा?
हाँ जी, अपना इसके अलावा बस हेल्प।
या लोगों के लोगों ने सहायता की, इसके अलावा कोई ट्रेन में सेफ्टी मिली?
हाँ जी। नहीं और।
ਕੀ ਨਾਮ ਤੁਹਾਡਾ?
ਮੈਂ doctor Prabhjot Singh, emergency medical ਅਫਸਰ।
ਕਰ ਰਹੇ ਕੋਈ ਮਾਮਲਾ ਆਇਆ, ਕਹਿੰਦੇ ਕਿ ਰੇਲਵੇ ਸਟੇਸ਼ਨ ਰੇਲਵੇ ਦੇ ਵਿੱਚ ਚੱਲ ਰਹੀ ਗੱਡੀ ਵਿੱਚ ਡਿਲੀਵਰੀ ਸਾਡੇ ਹਸਪਤਾਲ ਨੂੰ ਲੈ ਕੇ ਆਇਆ ਸਮਾਨ।
ਹਾਂਜੀ, ਅੱਜ ਸਵੇਰੇ ਸੱਤ ਵਜੇ ਸਾਡੇ ਕੋਲ ਪੇਸ਼ੈਂਟ ਆਇਆ ਜੀ। ਆਲਰੇਡੀ ਡਿਲੀਵਰੀ ਹੋ ਚੁੱਕੀ ਸੀ, ਰੇਲਵੇ ਟ੍ਰੇਨ ਦੇ ਵਿੱਚ ਹੀ ਡਿਲੀਵਰੀ ਹੋ ਚੁੱਕੀ ਸੀ। ਅੱਠਵਾਂ ਮਹੀਨੇ ਦੀ ਪ੍ਰੈਗਨੈਂਟ ਸੀ ਲੇਡੀ, ਮੇਲ ਬੱਚਾ ਹੋਇਆ, ਦੋ ਕਿਲੋ weight ਹੈ ਜੀ ਉਹਦਾ। ਜੱਚਾ ਤੇ ਬੱਚਾ ਦੋਨੇ ਤੰਦਰੁਸਤ ਨੇ। ਡਿਲੀਵਰੀ ਟ੍ਰੇਨ 'ਚ ਹੀ ਹੋ ਗਈ ਸੀ, ਸਾਡੇ ਕੋਲ ਨਹੀਂ ਹੋਈ।
ਨਾਮ ਕੀ ਪੇਸ਼ੈਂਟ ਦਾ?
ਅਹ ਮਾਤਾ ਦਾ ਨਾਮ ਹੈਗਾ ਜੀ ਸੋਨਮ। ਹਾਂਜੀ।
ਇਹ ਪਤਾ ਲੱਗਿਆ ਵੀ ਕਿੱਥੇ ਜਾ ਰਹੇ ਸੀ ਡਰਾਈਵਰ ਵਗੈਰਾ?
ਇਹ ਲੁਧਿਆਣੇ ਤੋਂ ਜਾ ਰਹੇ ਸੀਗੇ।
ਲੁਧਿਆਣਾ।
ਕੁਝ ਅਖੌਤੀ ਕਿਸਾਨ ਯੂਨੀਅਨਾਂ ਜਿਹੜੀਆਂ ਹੈਗੀਆਂ, ਉਹਨਾਂ ਨੇ ਉੱਥੇ ਧਰਨਾ ਵਗੈਰਾ ਦਿੱਤਾ ਹੋਇਆ। ਜੇ ਕੋਈ ਸਾਡਾ ਵੀ ਸਾਥੀ ਗਲਤ ਹੈਗਾ ਤਾਂ ਉਹਦੇ ਖਿਲਾਫ ਕਾਰਵਾਈ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਬਰਨਾਲਾ ਘਟਨਾ ਦੇ ਵਿਰੋਧ 'ਚ ਬੰਦ ਰਹੇ ਇਮੀਗ੍ਰੇਸ਼ਨ ਸੈਂਟਰ। ਜੀ ਹਾਂ, ਸ਼੍ਰੀ ਮੁਕਤਸਰ ਸਾਹਿਬ ਵਿਖੇ ਅੱਜ ਬਰਨਾਲਾ ਘਟਨਾ ਦੇ ਵਿਰੋਧ 'ਚ ਆਈਲਟਸ ਅਤੇ ਇਮੀਗ੍ਰੇਸ਼ਨ ਸੈਂਟਰ ਬੰਦ ਰਹੇ ਨੇ। ਇਸ ਮੌਕੇ ਸੈਂਟਰ ਸੰਚਾਲਕਾਂ ਅਤੇ ਸਟਾਫ ਵੱਲੋਂ ਰੋਸ ਮਾਰਚ ਕੀਤਾ ਗਿਆ। ਦੱਸ ਦਈਏ, ਬਰਨਾਲਾ ਵਿਖੇ ਇੱਕ ਇਮੀਗ੍ਰੇਸ਼ਨ ਸੈਂਟਰ ਮਾਲਕ ਵਿਰੁੱਧ ਦਿੱਤੇ ਜਾ ਰਹੇ ਧਰਨੇ ਦੌਰਾਨ ਕਿਸਾਨ ਜਥੇਬੰਦੀਆਂ ਅਤੇ ਵਰਕਰਾਂ ਦੀ ਹੋਈ ਝੜਪ ਦੇ ਵਿਰੋਧ ਵਿੱਚ ਸ਼੍ਰੀ ਮੁਕਤਸਰ ਸਾਹਿਬ ਵਿਖੇ ਆਈਲਟਸ ਐਂਡ ਇਮੀਗ੍ਰੇਸ਼ਨ ਐਸੋਸੀਏਸ਼ਨ ਦੇ ਸੱਦੇ ਤੇ ਆਈਲਟਸ ਅਤੇ ਇਮੀਗ੍ਰੇਸ਼ਨ ਸੈਂਟਰ ਬੰਦ ਰਹੇ ਨੇ। ਇਸੇ ਦੌਰਾਨ ਮਲੋਟ ਰੋਡ ਤੋਂ ਬਠਿੰਡਾ ਰੋਡ ਤੱਕ ਪੈਦਲ ਰੋਸ ਮਾਰਚ ਕੀਤਾ ਗਿਆ। ਗੱਲਬਾਤ ਕਰਦਿਆਂ ਸੈਂਟਰ ਸੰਚਾਲਕਾਂ ਨੇ ਕਿਹਾ ਕਿ Punjab 'ਚ ਇਹ ਧਰਨਾ ਕਲਚਰ ਚੱਲ ਰਿਹਾ ਹੈ, ਜੇਕਰ ਕਿਸੇ ਦਾ ਕਸੂਰ ਲੱਗਦਾ ਹੈ ਤਾਂ ਉਸ ਤੇ ਕਾਨੂੰਨ ਅਨੁਸਾਰ ਕਾਰਵਾਈ ਕਰਵਾਈ ਜਾਵੇ। ਇਸ ਤਰ੍ਹਾਂ ਕਾਰੋਬਾਰ ਅੱਗੇ ਧਰਨਾ ਲਾ ਕੇ ਬੈਠਣਾ ਗਲਤ ਹੈ। ਇਸ ਮੌਕੇ ਰੋਸ ਮਾਰਚ ਦੌਰਾਨ ਨਾਅਰੇਬਾਜ਼ੀ ਵੀ ਕੀਤੀ ਗਈ ਹੈ।
ਇਹ IELTS and immigration association Muktsar ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਜੀ। ਅਹ ਬਰਨਾਲੇ ਦੇ ਵਿੱਚ ਇਨਸੀਡੈਂਟ ਹੋਇਆ, ਸਾਡਾ ਕੋਈ ਸਾਥੀ ਸੀਗਾ, ਉਹਨੇ ਬੰਦੇ ਬਾਹਰ ਭੇਜੇ। ਉਹ ਬੰਦੇ ਉੱਥੇ ਬੈਠੇ ਹੋਏ ਆ, ਉੱਥੇ ਅਹ, ਕੰਮ ਵੀ ਕਰ ਰਹੇ ਆ, ਪਰ ਉਹਨਾਂ ਨੂੰ ਉੱਥੇ ਬਲੈਕਮੇਲ ਕਰ ਰਹੇ ਆ। ਔਰ ਕੁਝ ਅਖੌਤੀ ਕਿਸਾਨ ਯੂਨੀਅਨਾਂ ਜਿਹੜੀਆਂ ਹੈਗੀਆਂ, ਉਹਨਾਂ ਨੇ ਉੱਥੇ ਧਰਨਾ ਵਗੈਰਾ ਦਿੱਤਾ ਹੋਇਆ। ਉਹਦੇ ਵਿਰੋਧ ਦੇ ਵਿੱਚ ਅਸੀਂ ਸਾਰੇ ਅੱਜ ਇਕੱਠੇ ਹੋਏ ਆ। ਇਹ ਸਾਰਾ ਮੁਕਤਸਰ ਬੰਦ ਹੈਗਾ ਅੱਜ। ਇਹ ਅਸੀਂ ਇੱਕ ਵਾਰੀ ਸ਼ਾਂਤਮਈ ਮਾਰਚ ਕਰਕੇ ਇਹ ਅਸੀਂ ਮੈਸੇਜ ਦੇਣਾ ਚਾਹੁੰਦੇ ਆ ਵੀ ਜੇ ਕੋਈ ਦੋਸ਼ੀ ਆ ਤਾਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਵਾਓ, ਨਾ ਕਿ ਗੁੰਡਾਗਰਦੀ ਕਰੋ, ਉਹਦਾ ਬਿਜ਼ਨਸ ਭੰਨੋ ਤੋੜੋ, ਉਹਦੇ ਅਦਰ ਬਿਜ਼ਨਸ ਤੇ ਜਾ ਕੇ ਧਰਨੇ ਦਿਓ। ਇਹ ਗਲਤ ਹੈਗਾ, ਇਹਦੇ ਖਿਲਾਫ ਆ ਅਸੀਂ। ਜੇ ਕੋਈ ਸਾਡਾ ਵੀ ਸਾਥੀ ਗਲਤ ਹੈਗਾ ਤਾਂ ਉਹਦੇ ਖਿਲਾਫ ਕਾਰਵਾਈ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਪਰ ਗੁੰਡਾਗਰਦੀ ਹੈ ਜਿਹੜੀ ਉਹ ਉਹ ਸਹਿਣ ਤੋਂ ਬਾਹਰ ਆ, ਉਹ ਨਹੀਂ ਸਹਿਣ ਕੀਤੀ ਜਾਏਗੀ।
ਹਾਂਜੀ, ਅਸੀਂ ਅਹ, ਮੁਕਤਸਰ ਆਈਲੈਟਸ ਐਂਡ ਇਮੀਗ੍ਰੇਸ਼ਨ ਐਸੋਸੀਏਸ਼ਨ ਵੱਲੋਂ ਜੋ ਪੰਜਾਬ ਵਿੱਚ ਇਹ ਧਰਨਾ ਕਲਚਰ ਡਿਵੈਲਪ ਹੋ ਰਿਹਾ, ਉਹਦੇ ਖਿਲਾਫ ਅਸੀਂ ਇੱਕ ਦਿਨ ਦਾ ਜੋ ਹੈ ਬੰਦ ਅਤੇ ਰੋਸ ਰੈਲੀ ਜਿਹੜੀ ਨਿਕਾਲੀ ਹੈ ਸ਼ਹਿਰ ਦੇ ਵਿੱਚ। ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਜੇ ਜੋ ਇਹ ਕੁਝ ਗਲਤ ਅਨਸਰ ਅਲੱਗ-ਅਲੱਗ ਜਥੇਬੰਦੀਆਂ ਦਾ ਨਾਮ ਲੈ ਕੇ ਤੋਂ ਆਮ ਜਨਜੀਵਨ ਨੂੰ ਤੇ ਲੋਕਾਂ ਦੇ ਕਾਰੋਬਾਰ ਨੂੰ ਪ੍ਰਭਾਵਿਤ ਕਰ ਰਹੇ ਆ, ਤਾਂ ਇਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਵੇ। ਜਿਹੜੇ ਵੀ ਕੋਈ ਦੋਸ਼ੀ ਨੇ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਇਹ ਜਿਹੜਾ ਪੰਜਾਬ ਦੇ ਵਿੱਚ ਨਵਾਂ ਧਰਨਾ ਕਲਚਰ ਡਿਵੈਲਪ ਹੋ ਰਿਹਾ ਔਰ ਇਸ ਨੂੰ ਬੰਦ ਕੀਤਾ ਜਾਵੇ, ਇਹਦੇ ਅਸੀਂ ਖਿਲਾਫ ਹਾਂ। ਦੇਖੋ, ਇਹ ਕਿਸਾਨ ਜਥੇਬੰਦੀਆਂ ਇਹਦੇ ਵਿੱਚ ਇਨਵੋਲਵ ਨਹੀਂ ਹੈ। ਇਹ ਕੁਝ ਸ਼ਰਾਰਤੀ ਅਨਸਰ ਆ ਜਿਹੜੇ ਕਿਸਾਨ ਜਥੇਬੰਦੀਆਂ ਦਾ ਨਾਮ ਲੈ ਕੇ, ਉਹਨਾਂ ਦੀ ਯੂਨੀਫਾਰਮ ਪਹਿਨ ਕੇ ਲੋਕਾਂ ਨੂੰ ਬਲੈਕਮੇਲ ਕਰ ਰਹੇ ਆ, ਉਹਨਾਂ ਦੇ ਕਾਰੋਬਾਰ ਦੇ ਸਾਹਮਣੇ ਧਰਨੇ ਲਾ ਰਹੇ ਆ। ਅਸੀਂ ਉਹਨਾਂ ਦੇ ਖਿਲਾਫ ਆ। ਕਿਸਾਨ ਯੂਨੀਅਨ ਦਾ ਇਹਦੇ ਵਿੱਚ ਮੈਂ ਸਮਝਦਾ ਕੋਈ ਨਹੀਂ ਹੈ। ਕੁਝ ਸ਼ਰਾਰਤੀ ਅਨਸਰ ਆ ਜਿਹੜੇ ਉਸ ਯੂਨੀਫਾਰਮ ਦੇ ਵਿੱਚ ਇਹ ਕੰਮ ਕਰ ਰਹੇ ਆ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।